ਪਿਛਲੇ ਕਈ ਦਿਨਾਂ ਤੋਂ ਜੋ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ 'ਚ ਬਣੇ ਆ ਔਰ ਖਾਸ ਤੌਰ ਤੇ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹੇ ਦੇ ਬਣੇ ਆ ਉਹ ਵਾਰ-ਵਾਰ ਲੋਕ ਬਿਆਨ ਕਰ ਰਹੇ ਆ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਹਿਬਾਨ ਉਸ ਨੂੰ ਜਗ ਜाहिर ਕਰ ਰਹੇ ਆ ਮਗਰ ਭਗਵੰਤ ਮਾਨ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ ਪੰਜਾਬ ਦੇ ਚੀਫ ਮਿਨਿਸਟਰ ਨੇ ਉਹ ਡੂੰਗੀ ਨੀਂਦ ਛੁੱਤੇ ਪਏ ਆ ਗਹਿਰੀ ਨੀਂਦ 'ਚ ਨੇ ਔਰ ਅ ਪਿਛਲੇ ਦਿਨਾਂ ਚ ਜਿੱਥੇ 에어포ਰਟ ਸਟੇਸ਼ਨ ਆਰਮੀ ਏਰੀਆ ਦੇ ਬਿਲਕੁਲ ਨਾਲ ਗਮਟਾਲਾ ਚੌਕੀ ਹੈ ਉੱਥੇ ਬਲਾਸਟ ਹੋਇਆ ਉਸ ਨੂੰ ਸਾਡੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਨੇ ਕਹਤਾ ਜੀ ਇਹ ਤਾਂ ਰੈਡੀਏਟਰ ਪਾਟਿਆ ਉਸ ਤੋਂ ਬਾਅਦ ਮਜੀਠੇ ਥਾਣੇ ਚ ਬਲਾਸਟ ਹੋਇਆ ਉਹਨੂੰ ਕਹਤਾ ਜੀ ਇਹ ਤਾਂ ਅ ਗੈਸ ਸਿਲੰਡਰ ਜਾਂ ਟਾਇਰ ਪਾਟਿਆ ਉਸ ਤੋਂ ਬਾਅਦ ਇਸ ਸਮਾਂ ਬਾਅਦ ਚੌਂਕੀ 'ਚ ਇਹ ਬਲਾਸਟ ਹੋਇਆ ਜਦੋਂ ਫਿਰ ਡਿਨਾਈ ਕੀਤਾ ਗਿਆ ਕਿ ਇੱਥੇ ਬਲਾਸਟ ਨਹੀਂ ਹੋਇਆ ਜਦੋਂ ਆਂਡੀ ਗਵੰਡੀਆਂ ਨੇ ਆ ਕੇ ਰੌਲਾ ਪਾਇਆ ਕਿ ਸਾਡੇ ਤਾਂ ਕੰਧਾਂ 'ਚ ਆ ਸਾਰੇ ਘਰਾਂ 'ਚ ਤਰੇੜਾਂ ਆ ਗਈਆਂ ਤੇ ਬਲਾਸਟ ਬਹੁਤ ਜ਼ੋਰਦਾਰ ਹੋਇਆ ਅੱਜ ਵੀ ਜਿਹੜੀ ਮੇਨ ਲਾਈਫਲਾਈਨ ਹੈ ਸ੍ਰੀ ਅਮਰitsar ਸਾਹਿਬ ਮਜੀਠਾ ਮਜੀਠਾ ਤੋਂ ਫਤਿਹਗੜ ਚੂੜੀਆਂ ਫਤਿਹਗੜ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਸਾਹਿਬ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਉਹ ਜਿਹੜੀ ਮੇਨ ਸੜਕ ਹੈ ਮੇਨ ਰੋਡ ਹੈ ਜਿੱਥੇ ਆਵਾਜ਼ ਆ ਵੀ ਬਹੁਤ ਜਿਆਦੀ ਹੈ ਉੱਥੇ ਫੇਰ ਅ ਏਡਾ ਵੱਡਾ ਠਮਾਕਾ ਹੋਣਾ 9:30 9:30 9:40 ਦੇ ਵਿੱਚ ਠਮਾਕਾ ਹੋਇਆ ਔਰ 80 ਜੋੜ ਦੀ ਉਹਦੀ ਆਵਾਜ਼ ਆਈ ਹੈ ਏਡਾ ਖੜਾਕ ਹੋਇਆ ਉਹਦਾ ਕਿ ਆਲੇ ਦੁਆਲੇ ਸਭ ਲੋਕ ਸਹਿਮ ਗਏ ਪੁਲਿਸ ਨੇ ਪਹਿਲਾਂ ਉਸ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਅਖੀਰ ਚ ਉਹ ਵੀਡੀਓ ਹੀ ਸਾਹਮਣੇ ਆ ਗਈ ਜਿੱਥੇ ਇੱਕ ਬੰਦਾ ਪਹਿਲਾ ਜ਼ਖਮੀ ਹੋਇਆ ਉਹਦੇ ਸਾਰੇ ਬਾਮਾ ਬੂਆ ਲੱਤਬਾ ਸਭ ਕੁਝ ਉੱਡ ਗਿਆ ਹੁਣ ਸ਼ਾਇਦ ਉਹਦੀ ਡੈਥ ਹੋ ਗਈ ਹੈ ਇਹ ਹਾਲਾਤ ਲਾਅ ਐਂਡ ਆਰਡਰ ਤੇ ਬਣੇ ਆ ਡਸ ਦਾ ਚੀਫ ਮਿਨਿਸਟਰ ਹੈ ਭਗਵੰਤ ਮਾਨ ਹੈਵ ਐਨੀ ਮੋਰਲ ਰਾਈਟ ਟੂ ਕੰਟੀਨਿਊ ਮੋਰ ਥੈਨ 18 ਬੰਬ ਬਲਾਸਟ ਥਾਣੇ ਇਹਨਾਂ ਦੀ ਅਟੈਕ ਅੰਡਰ ਨੇ ਸ੍ਰੀ ਦਰਬਾਰ ਸਾਹਿਬ ਸਬ ਤੋਂ ਮੋਸਟ ਵਿਜ਼ਿਟਿਡ ਏਰੀਆ ਹਰਮੰਦਰ ਸਾਹਿਬ ਦੇਸ਼ ਦੁਨੀਆ ਦੀ ਜਿਹੜੀ ਲੋਕੀ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੇ ਉੱਥੇ ਗੋਲੀ ਚੱਲ ਜਾਣੀ ਕੱਲ ਛਾਟਾ ਸਾਹਿਬ ਜਿੱਥੇ ਫੇਰ ਵੱਡੀ ਗਿਣਤੀ ਚ ਸੰਗਤਾਂ ਆਮਦ ਰਹਿੰਦੀ ਹੈ ਰੋਜ਼ ਰਹਿੰਦੀ ਆ ਔਰ ਕੱਲ ਐਤਵਾਰ ਦੇ ਦਿਨ ਸੰਗਤ ਪਹਿਲਾਂ ਨਾਲੋਂ ਵੀ ਵੱਧ ਰਹਿੰਦੀ ਆ ਉੱਥੇ ਕਿ ਦਿਨ ਦਿਹਾੜੇ ਇੱਕ ਚੁਣਿਆ ਹੋਇਆ ਨਮੇਂਦੇ ਨੂੰ ਗੋਲੀ ਮਾਰਦੇ ਨੇ ਅੱਜ ਉਸ ਨੂੰ ਫੇਰ ਹਾਲਗੇਟ ਤੋਂ ਬਾਅਦ ਉਹਦੇ ਪਿਓ ਪੁੱਤ ਜਿਹੜੇ ਆਪਾਟੇ ਨੋਟ ਪੁਰਾਣੇ ਨੋਟ ਬਦਲਦੇ ਸਨ ਉਹਨਾਂ ਦੇ ਉਹਦੇ ਫਾਦਰ ਨੂੰ ਗੋਲੀ ਮਾਰ ਦੇਣੀ ਉਹਦੀ ਡੈਥ ਹੋ ਜਾਣੀ ਇਹ ਦੁਖਦਾਈ ਇਨਸੀਡੈਂਟ ਚੱਲ ਰਿਹਾ ਹੈ ਮਗਰ ਭਗਵੰਤ ਮਾਨ ਇਸ 슬ੀਪਿੰਗ ਕੇਜਰੀਵਾਲ ਸਾਹਿਬ ਇਸ ਨਾਟ ਐਕਟਿੰਗ ਸਾਰਾ ਕੰਟਰੋਲ ਮੈਂ ਕਹੂੰਗਾ ਪੰਜਾਬ ਇਸ ਆਊਟ ਆਫ ਕੰਟਰੋਲ ਆਲ ਇਸ ਨਾਟ ਵੈਲ ਆਲ ਇਸ ਇਨ ਦਾ ਵੈਲ ਔਰ ਹਾਊ ਇਸ ਇਟ ਥੈਟ देयर ਇਸ ਨੋ ਮੋਰਲ ਰਿਸਪੋਨਸੀਬਿਲਟੀ ਚੀਫ ਮਿਨਿਸਟਰ ਇਸ ਟੇਕਿੰਗ ਡਸ ਹੀ ਹੈਵ ਹੈਵ ਐਨੀ ਰਾਈਟ ਟੂ ਕੰਟੀਨਿਊ ਔਰ ਅੱਜ ਵੀ ਇਹ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਹੈ ਔਰ ਅੱਜ ਵੀ ਜਿਹੜਾ ਕੱਲ ਸਾਡਾ ਚੁਣਿਆ ਹੈ ਨਮੈਂਦਾ 6 ਟਾਈਮ ਕਾਉਂਸਲਰ ਦੋ ਵਾਰੀ ਉਹ ਆਪ ਬਣੇ ਆ ਚਾਰ ਵਾਰੀ ਉਹਨਾਂ ਦੇ ਬਜ਼ੁਰਗ ਬਣੇ ਸਨ ਸਭ ਤੋਂ ਵੱਧ ਵੋਟਾਂ ਤੇ ਜਿੱਤਿਆ ਸੀ ਉਹਨੂੰ ਗੋਲੀ ਮਾਰਨ ਵਾਲੇ ਅੱਜ ਫੇਸਬੁੱਕ ਪੋਸਟ ਮੈਂ ਸ਼ੇਅਰ ਕਰੂੰਗਾ ਕਲੇਮ ਕਰ ਰਿਹਾ ਕਿ ਅਸੀਂ ਗੋਲੀ ਮਾਰੀ ਹੈ ਤੇ ਅਸੀਂ ਗਾਂ ਵੀ ਮਾਰਾਂਗੇ ਜਿਹੜਾ ਇਹ ਜਿਆਂ ਦੀ ਮਦਦ ਕਰੂ ਉਹ ਉਹਦੇ ਉੱਤੇ ਲੋਕਾਂ ਦਾ ਨਮੈਂਦਾ ਸੀ ਭਾਈ ਉਹ ਲੜਾਈ ਲੜਦਾ ਸੀਗਾ ਜਿਹੜੇ ਗਲਤ ਕੰਮ ਕਰਦੇ ਸੀ ਕਿ ਉਹਦੀ ਮਦਦ ਤੇ ਮੇਰਾ ਵੀ ਨਾਮ ਲਿਖਦਾ ਕਿ ਉਹ ਮਦਦ ਕਰਦਾ ਸਾਰੇ ਮਦਦ ਕਰਦੇ ਸਹੀ ਕੰਮ ਦੇ ਤੇ ਤੁਸੀਂ ਕਿਹਨੂੰ ਕਿਹਨੂੰ ਗੋਲੀ ਮਾਰੋਗੇ ਮਗਰ ਭਗਵੰਤ ਮਾਨ ਯੋ ਸਾਇਲੈਂਸ ਇਜ਼ ਡੈਫਨਿੰਗ ਐਜ਼ ਚੀਫ ਮਿਨਿਸਟਰ ਯੂ ਆਰ ਅ ਟੋਟਲ ਫੇਲਰ ਐਜ਼ ਹੋਮ ਮਿਨਿਸਟਰ ਯੂ ਆਰ ਅ ਟੋਟਲ ਫੇਲਰ ਮਗਰ ਤੁਸੀਂ ਪੰਜਾਬ ਦੇ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਬਾਰਡਰ ਡਿਸਟ੍ਰਿਕਟ ਚ ਇਨਸ਼ੋਰ ਨਹੀਂ ਕਰ ਸਕਦੇ ਯੂ ਹੈਵ ਨੋ ਮੋਰਲ ਰਾਈਟ ਟੂ ਕੰਟੀਨਿਊ ਐ ਚੀਫ ਮਿਨਿਸਟਰ ਰ ਪੰਜਾਬ ਇਸ ਬਰਨਿੰਗ ਅੱਜ ਹਾਲਾਤ ਇਹ ਬਣ ਗਏ ਅਫਸੋਸ ਨਾਲ ਕਹਿਣਾ ਪੈਂਦਾ ਹੈ ਥੋਟਲ ਲਾ ਆਰਡਰ ਦਾ ਕਲਾਪਸ ਹੈ ਲੋਕ ਆਪਣੀ ਜਾਨ ਸਵਾਰੀ ਆਪਣੇ ਬੰਦਾ ਆਪਣੀ ਜਾਨ ਦੇ ਲਈ ਆਪ ਜ਼ਿੰਮੇਵਾਰ ਮਤਲਬ ਆਪ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ ਕੋਈ ਹਾਲਾਤ ਕੁਛ ਨਹੀਂ ਆਮ ਸੌਰੀ ਮੈਂ ਕਾਫੀ ਭਾਵਕ ਹੋ ਕੇ ਮੋਟੀਵੇਟਿਡ ਹੋ ਕੇ ਇਸ ਬਣਾਈ ਹੈ ਬਹੁਤ ਹਾਲਾਤ ਮੈਂ ਜੋ ਦੇਖੇ ਆ ਸੁਣੇ ਆ ਬਰਦਾਸ਼ਤ ਤੋਂ ਬਾਹਰ ਹੈ ਗੁਰੂ ਕਿਰਪਾ ਕਰਨ ਕਿ ਇਹ ਪੰਜਾਬ ਦੇ ਮਾਹੌਲ ਠੀਕ ਹੋਵੇ ਔਰ ਇਹ ਮਾੜੀ ਕਾਰਗੁਜ਼ਾਰੀ ਵਾਲੀ ਸਰਕਾਰ ਬਰਖਾਸਤ ਹੋਵੇ ਅਖੀਰ ਚੇਤਾ ਹੁਣ ਮਜਬੂਰਨ ਇਹ ਗੱਲ ਕਹਿਣੀ ਪੈਗੀ ਕਿ ਬਰਖਾਸਤ ਕੀਤੀ ਹੈ ਇੱਥੇ ਪੰਜਾਬ ਦਾ ਲਾਅਨ ਆਰਡਰ ਕੁਝ ਸਹੀ ਹੋਣਾ ਬਹੁਤ ਬਹੁਤ ਧੰਨਵਾਦ